ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸੋਭਾ ਪੂਰੇ ਜਹਾਨ ਦੇ ਵਿੱਚ। ਔਰ ਹੋਵੇ ਵੀ ਕਿਉਂ ਨਾ ਜੀ, ਹੋਵੇ ਵੀ ਕਿਉਂ ਨਾ। ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਕੋਈ ਮਾਇਆ ਦੀ ਭੇਟਾ ਚੜਾਉਂਦਾ ਹੈ, ਕੋਈ ਰੁਮਾਲਾ ਸਾਹਿਬ ਦੀ ਭੇਟਾ ਚੜਾਉਂਦਾ ਹੈ, ਕੋਈ ਸਹਿਰੇ ਦੀ ਸਾਧ ਸੰਗਤ ਭੇਟਾ ਚੜਾਉਂਦਾ ਹੈ, ਕੋਈ ਹੋਰ ਵਸਤੂ ਦੀ ਭੇਟਾ ਚੜਾਉਂਦਾ ਹੈ। ਉਹ ਧੰਨ ਕਹੀਏ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ, ਜਿਨ੍ਹਾਂ ਨੇ ਆਪਣੇ ਸੀਸ ਦੀ ਭੇਟਾ ਚੜਾਈ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਸੀਸ ਦੀ ਭੇਟਾ, ਆਪ ਦਾ ਸੀਸ ਲਾਹ ਕੇ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਚਰਨਾਂ 'ਚ ਰੱਖ ਦਿੱਤਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤਾਂ ਲਾਡਲੇ ਸਨ, ਆ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਵੀ ਲਾਡਲੇ ਬਣ ਗਏ। ਜਦੋਂ ਹਰਮੰਦਰ ਸਾਹਿਬ ਨੂੰ ਆਜ਼ਾਦ ਕਰਾਇਆ, ਆਪ ਦਾ ਸੀਸ ਭੇਟਾ ਦੇ ਕੇ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਬਾਬਾ ਦੀਪ ਸਿੰਘ ਜੀ ਐਡੇ ਭਾਏ, ਐਡੇ ਭਾਏ, ਐਡੇ ਭਾਏ। ਬਾਬਾ ਦੀਪ ਸਿੰਘ ਜੀ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਦੀਪ ਸਿਆਂ, ਹੁਣ ਤੈਨੂੰ ਆਪਣੀ ਪਰਕਰਮਾ 'ਚ ਹੀ ਥਾਂ ਦੇਣੀ ਹੈ। ਆਖੋ ਸਤਨਾਮ। ਆਪਣੀ ਪਰਕਰਮਾ 'ਚ ਥਾਂ, ਆਪ ਦੇ ਕੋਲ ਤੈਨੂੰ ਥਾਂ ਦੇਣੀ ਹੈ। ਤੁਸੀਂ ਦੇਖੋ, ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਮੇਰੇ ਕੋਲ ਆਣਾ ਹੈ, ਪਹਿਲੇ ਮੇਰੇ ਪਿਆਰੇ ਦੇ ਦਰਸ਼ਨ ਕਰਕੇ ਆ, ਪਹਿਲੇ ਮੇਰੇ ਪਿਆਰੇ ਦੇ ਦਰਸ਼ਨ ਕਰਕੇ ਆ। ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਜਾਓ ਤੇ ਸਾਧ ਸੰਗਤ ਪਹਿਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸਥਾਨ ਆਂਦਾ ਹੈ। ਉੱਥੇ ਸੀਸ ਨਿਵਾਉਂਦੇ ਆ, ਨਤਮਸਤਕ ਹੁੰਦੇ ਆ, ਫਿਰ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਜਾਂਦੇ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਬਾਬਾ ਦੀਪ ਸਿੰਘ ਜੀ, ਮੇਰੇ ਕੋਲ ਕੋਈ ਪਿੱਛੋਂ ਆਏਗਾ, ਤੁਹਾਡੀ ਮਹਿਮਾ ਇੰਨੀ ਜੱਗ 'ਚ ਕਰਾ ਦਿਆਂਗੇ ਕਿ ਪਹਿਲੇ ਤੁਹਾਡੇ ਇੱਥੇ ਨਮਸਕਾਰ ਕਰੇਗਾ, ਫਿਰ ਸਾਡੇ ਕੋਲ ਪਹੁੰਚੇਗਾ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਪ੍ਰਵਾਨ ਚੜ੍ਹ ਗਏ ਜੀ, ਪ੍ਰਵਾਨ ਚੜ੍ਹ ਗਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਪ੍ਰਵਾਨ ਚੜ੍ਹ ਗਏ। ਲਾਡਲੇ ਜੋ ਹੋਏ, ਆਖੋ ਸਤਨਾਮ। ਜਦੋਂ ਕੋਈ ਲਾਡਲਾ ਹੁੰਦਾ ਹੈ ਨਾ, ਫਿਰ ਉਹਨੂੰ ਦੂਰ ਨਹੀਂ ਕੀਤਾ ਜਾਂਦਾ, ਉਹਨੂੰ ਸਗੋਂ ਨੇੜੇ ਕੀਤਾ ਜਾਂਦਾ ਹੈ।
ਦੂਰ ਨਹੀਂ ਕੀਤਾ ਜਾਂਦਾ, ਉਹਨੂੰ ਸਗੋਂ ਨੇੜੇ ਕੀਤਾ ਜਾਂਦਾ ਹੈ। ਨੇੜੇ ਕਰਕੇ ਵਡਿਆਈਆਂ ਦਿੱਤੀਆਂ ਜਾਂਦੀਆਂ ਜਿਹੜਾ ਲਾਡਲਾ ਹੋਵੇ। ਆਖੋ ਸਤਨਾਮ। ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਨੇੜੇ ਕਰਕੇ ਵਡਿਆਈਆਂ ਦਿੱਤੀਆਂ, ਵਡਿਆਈਆਂ। ਦੂਜੀ ਬਾਤ, ਇੱਕ ਤਾਂ ਆਪਣੇ ਚਰਨਾਂ 'ਚ ਥਾਂ ਦਿੱਤੀ, ਦੂਜਾ ਪਹਿਲੇ ਭਗਤਾਂ ਦੇ ਦਰਸ਼ਨ ਤੇ ਫਿਰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਮੇਰੇ ਦਰਸ਼ਨ ਕਰਿਓ। ਆਖੋ ਸਤਨਾਮ। ਤੀਜਾ, ਧੰਨ ਗੁਰੂ ਰਾਮਦਾਸ ਮਹਾਰਾਜ ਨੇ ਐਸੀ ਵਡਿਆਈ ਦਿੱਤੀ, ਇਹ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨਾ ਹੋਣਗੇ, ਬਾਬਾ ਦੀਪ ਸਿੰਘ ਜੀ, ਜਿੰਨੀਆਂ ਰੌਣਕਾਂ ਸਾਡੇ ਸਥਾਨ ਤੇ ਲੱਗਣਗੀਆਂ, ਓਨੀਆਂ ਰੌਣਕਾਂ ਆਪ ਜੀ ਦੇ ਵੀ ਸਥਾਨ ਤੇ ਲੱਗਣਗੀਆਂ, ਆਪ ਜੀ ਦੇ ਸਥਾਨ ਤੇ। ਅੱਜ ਵੇਖ ਲਓ, ਸ਼ਹੀਦਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਸਾਧ ਸੰਗਤ, ਜਦੋਂ ਚੁਪਹਿਰਾ ਹੁੰਦਾ ਹੈ ਐਤਵਾਰ ਵਾਲੇ ਦਿਨ, ਲੱਖਾਂ ਦੀ ਤਾਦਾਦ ਵਿੱਚ ਸੰਗਤਾਂ, ਲੱਖਾਂ, ਮਤਲਬ ਜ਼ਰਰਾ ਜ਼ਰਰਾ ਸੰਗਤ ਦੇ ਨਾਲ, ਸੰਗਤ ਦੇ ਚਰਨ ਧੂੜ ਦੇ ਨਾਲ ਭਰਿਆ ਹੁੰਦਾ ਹੈ। ਇਹ ਪ੍ਰਤੱਖ ਕਰਾਮਾਤ ਹੀ ਹੈ ਨਾ ਜੀ। ਇਹ ਪ੍ਰਤੱਖ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਖਸ਼ਿਸ਼ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਵਰਤਦੀ ਨਜ਼ਰ ਆ ਰਹੀ ਹੈ, ਪ੍ਰਤੱਖ। ਸਾਧ ਸੰਗਤ, ਕੋਈ ਇਹਨੂੰ ਝੁਠਲਾ ਨਹੀਂ ਸਕਦਾ, ਕੋਈ ਇਹਨੂੰ ਇਗਨੋਰ ਨਹੀਂ ਕਰ ਸਕਦਾ, ਕੋਈ ਇਸ ਤੋਂ ਮੂੰਹ ਨਹੀਂ ਮੋੜ ਸਕਦਾ। ਉਹ ਜਿੰਨੀਆਂ ਮਰਜ਼ੀ ਭਾਈ ਗੱਲਾਂ ਕਰਦੀ ਜਾਓ, ਆ ਖਾਲੀ ਐਤਵਾਰ ਹੀ ਕਿਉਂ ਜੀ, ਆ ਜੀ ਉਹ ਜੀ। ਜਿਹਨੂੰ ਗੁਰੂ ਰਾਮਦਾਸ ਮਹਾਰਾਜ ਵਡਿਆਈ ਦੇਣ ਤੇ ਆ ਜਾਣ, ਉਹਨਾਂ ਦੀ ਵਡਿਆਈ ਨੂੰ ਕੋਈ ਮੇਟ ਨਹੀਂ ਸਕਦਾ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਆ ਕਹਿੰਦੇ ਨਹੀਂ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਬਾਣੀ 'ਚ ਕਹਿੰਦੇ ਨੇ, ਕੀ ਕਹਿੰਦੇ? ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੈ ਸਚਿਆਰਾ, ਦਰ ਸਾਚੈ
ਸਚਿਆਰਾ।
ਓਹੋ, ਦਰ ਸਾਚੈ ਸਚਿਆਰਾ।
ਹਰ ਸਾਚੇ ਸਚਿਆਰਾ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਉਹਨਾਂ ਦੀ ਸੋਭਾ
ਜੁਗ ਜੁਗ ਹੋਈ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਉਹਨਾਂ ਦੀ
ਸੋਭਾ ਜੁਗ ਜੁਗ ਹੋਈ।
ਕੋਇ ਨਾ ਮੇਟਣ ਹਾਰਾ, ਕੋਇ ਨਾ ਮੇਟਣ ਹਾਰਾ। ਹਾਂਜੀ, ਕੋਇ ਨਾ ਮੇਟਣ ਹਾਰਾ, ਕੋਇ ਨਾ ਮੇਟਣ ਹਾਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ
ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਉਹਨਾਂ ਦੀ ਸੋਭਾ ਜੁਗ ਜੁਗ
ਹੋਈ।
ਕੋਇ ਨਾ ਮੇਟਣ ਹਾਰਾ, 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 ਕੋਈ ਨਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ। ਸਾਹਿਬ ਕਹਿੰਦੇ ਕੋਈ ਨਾ ਮੇਟਣ ਹਾਰਾ, ਕੋਈ ਉਹਨਾਂ ਦੀ ਸੋਭਾ ਮੇਟ ਨਹੀਂ ਸਕਦਾ। ਸਗੋਂ ਉਹਨਾਂ ਗੁਰਮੁਖਾਂ ਦੀ, ਉਹਨਾਂ ਭਗਤਾਂ ਦੀ, ਉਹਨਾਂ ਮਹਾਂਪੁਰਖਾਂ ਦੀ ਸੋਭਾ ਦਿਨ ਦਿਨ ਚੜ੍ਹੈ ਸਵਾਈ। ਆਖੋ ਸਤਨਾਮ।
ਵਾਹਿਗੁਰੂ।
ਦਿਨ ਦਿਨ ਚੜ੍ਹਦੀ ਜਾਂਦੀ ਹੈ ਸੋਭਾ। ਤੁਸੀਂ ਵੇਖੋ, ਭਾਵੇਂ ਕਈ ਸਾਧ ਸੰਗਤ ਇਹਨੂੰ ਕਹਿੰਦੇ ਨੇ, ਬਖਸ਼ ਲੈਣਾ ਮੈਨੂੰ ਆ ਜਿਹੜਾ ਲਫ਼ਜ਼ ਮੈਂ ਬੋਲਣ ਲੱਗਾ, ਆ ਕਈ ਸਾਧ ਸੰਗਤ ਈਰਖਾ ਵਸ ਹੋ ਕੇ ਜੀ ਭੇਡ ਚਾਲ ਹੈ, ਆ ਹੈ, ਉਹ ਹੈ। ਤੁਸੀਂ ਵੇਖਣਾ ਦਿਨ ਪ੍ਰਤੀ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਸੋਭਾ ਵੱਧਦੀ ਜਾ ਰਹੀ ਹੈ। ਆਖੋ ਸਤਨਾਮ।
ਵਾਹਿਗੁਰੂ। ਸਤਿ ਸ੍ਰੀ ਅਕਾਲ।
ਇਹ ਸੱਚਾਈ ਹੈ, ਜਿਹਦੀ ਸੋਭਾ ਗੁਰੂ ਵਧਾਣ ਤੇ ਆ ਜਾਣ ਸਾਧ ਸੰਗਤ ਜੀ, ਫਿਰ ਉਹ ਸੋਭਾ ਰੁਕਦੀ ਨਹੀਂ, ਉਹ ਵੱਧਦੀ ਜਾਂਦੀ ਹੈ, ਫਿਰ ਉਹ ਵੱਧਦੀ ਜਾਂਦੀ। ਔਰ ਕਮਾਲ ਦੀ ਗੱਲ ਵੇਖਿਓ, ਜਿੱਥੇ ਜਿੱਥੇ ਬਾਬਾ ਜੀ ਨੇ ਆਪ ਦੇ ਮੁਬਾਰਕ ਚਰਨ ਪਾਏ ਨੇ, ਉੱਥੇ ਤਾਂ ਚਲੋ ਸਾਧ ਸੰਗਤ ਰੰਗ ਭਾਗ ਲੱਗੇ ਹੀ ਨੇ, ਉੱਥੇ ਤਾਂ ਲਹਿਰਾਂ ਬਹਿਰਾਂ ਲੱਗੀਆਂ ਹੀ ਨੇ, ਉਹ ਸਥਾਨ ਪੂਜਣ ਯੋਗ ਪਵਿੱਤਰ ਹੈ ਹੀ ਨੇ। ਜਿਵੇਂ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਪਹੂਵਿੰਡ ਚਲੇ ਜਾਓ, ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰਦੁਆਰਾ ਸੀਸਗੰਜ ਸਾਹਿਬ ਹੋ ਜਾਏ, ਲਕੀਰ ਸਾਹਿਬ, ਟਾਹਲਾ ਸਾਹਿਬ, ਜਿੱਥੇ ਮੁਬਾਰਕ ਚਰਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਏ, ਉੱਥੇ ਤਾਂ ਰੌਣਕਾਂ ਹੈ ਹੀ ਨੇ, ਪੂਜਣਯੋਗ ਸਥਾਨ। ਪਰ ਜਿੱਥੇ ਜਿੱਥੇ ਬਾਬਾ ਜੀ ਦੇ ਚਰਨ ਨਹੀਂ ਵੀ ਪਏ ਸਾਧ ਸੰਗਤ, ਬਸ ਖਾਲੀ ਬਾਬਾ ਦੀਪ ਸਿੰਘ ਜੀ ਦਾ ਨਾਂ ਹੀ ਲੱਗ ਗਿਆ, ਉੱਥੇ ਦੀ ਰੌਣਕਾਂ ਵੀ ਸਾਧ ਸੰਗਤ ਵੇਖਣ ਵਾਲੀਆਂ ਨੇ। ਆਖੋ ਸਤਨਾਮ।
ਵਾਹਿਗੁਰੂ।
ਉਹ ਸਥਾਨ ਵੀ ਪੂਜਣ ਯੋਗ ਹੋ ਗਏ ਨੇ, ਪੂਜਣ ਯੋਗ। ਆਪਾਂ ਲੁਧਿਆਣੇ ਰਹਿੰਦੇ ਹਾਂ ਔਰ ਇਹ ਸਾਧ ਸੰਗਤ ਕਿਸੇ ਤੋਂ ਲੁਕੋ ਨਹੀਂ ਹੈ, ਕਿਸੇ ਤੋਂ ਛੁਪੋ ਨਹੀਂ ਹੈ ਜਿਹੜੀ ਮੈਂ ਇਹ ਗੱਲ ਬੋਲਣ ਲੱਗਾ। ਮਾਡਲ ਟਾਊਨ ਐਕਸਟੈਂਸ਼ਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਥਾਨ ਹੈ, ਹਾਂਜੀ, ਦਿਨ ਵੇਲੇ ਚਲੇ ਜਾਓ, ਸ਼ਾਮਾਂ ਨੂੰ ਚਲੇ ਜਾਓ, ਸਵੇਰੇ ਚਲੇ ਜਾਓ, ਰਾਤ ਨੂੰ ਚਲੇ ਜਾਓ, ਅੱਧੀ ਰਾਤ ਨੂੰ ਚਲੇ ਜਾਓ, ਰੌਣਕਾਂ ਲੱਗੀਆਂ, ਪੂਜਨੀਕ ਸਥਾਨ ਹੋਇਆ ਪਿਆ ਸਾਧ। ਹਲੇ ਉੱਥੇ ਚਰਨ ਨਹੀਂ ਪਏ ਬਾਬਾ ਦੀਪ ਸਿੰਘ ਜੀ ਦੇ, ਖਾਲੀ ਇੱਕ ਨਾਂ ਹੀ ਵੱਜਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਦੇਖੋ ਗੁਰੂ ਰਾਮਦਾਸ ਪਿਤਾ ਜੀ ਨੇ, ਧੰਨ ਬਾਜਾਂ ਵਾਲੇ ਮਾਹੀ ਜੀ ਨੇ ਆਪਣੇ ਲਾਡਲੇ ਦੀ ਕੈਸੀ ਸੋਭਾ ਕਰਾਈ ਜੀ, ਕੈਸੀ ਸੋਭਾ। ਔਰ ਪਦਾਰਥਾਂ ਦੇ ਢੇਰ ਸਾਧ ਸੰਗਤ, ਹਰ ਅੱਧੇ ਅੱਧੇ ਘੰਟੇ ਬਾਅਦ ਕੋਈ ਨਾ ਕੋਈ ਵੈਰਾਈਟੀ ਚੇਂਜ ਹੀ ਹੋਈ ਹੁੰਦੀ ਆ। ਆਖੋ ਸਤਨਾਮ।
ਵਾਹਿਗੁਰੂ।
ਕੋਈ ਜਗਿਆਸੂ ਆ ਰਿਹਾ, ਆਹ ਪਦਾਰਥ ਵੰਡ ਰਿਹਾ, ਕੋਈ ਜਗਿਆਸੂ ਆ ਰਿਹਾ, ਆਹ ਪਦਾਰਥ। ਇਹ ਕਮਾਈਆਂ ਬੋਲਦੀਆਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ, ਇਹ ਕਮਾਈਆਂ ਨੇ ਸਾਧ ਸੰਗਤ। ਰਾਤ ਦਿਨ, ਇਹ ਨਹੀਂ ਕਿ ਸੰਗਤ ਦਾ ਪਹਿਰਾ ਖਾਲੀ ਆਈ ਜਾਈ ਚੱਲਦਾ ਪਿਆ, ਨਾ ਨਾ ਨਾ, ਰਾਤ ਦਿਨ ਤੁਸੀਂ ਜਦੋਂ ਮਰਜ਼ੀ, ਜਦੋਂ ਮਰਜ਼ੀ ਚਲੇ ਜਾਓ, ਤੁਹਾਨੂੰ ਪਤਾ ਹੀ ਹੈ ਸੰਗਤ ਜੀ, ਉਹ ਲੁਧਿਆਣੇ 'ਚ ਹੀ ਰਹਿੰਦੇ ਆ, ਜਦੋਂ ਮਰਜ਼ੀ ਚਲੇ ਜਾਓ ਸਾਧ ਸੰਗਤ ਜੀ, ਪੂਰਾ ਹਾਲ ਭਰਿਆ ਹੁੰਦਾ, ਸੰਗਤਾਂ ਕੋਈ ਅੰਦਰ ਬਹਿ ਕੇ ਸੁਖਮਨੀ ਦਾ ਪਾਠ, ਕੋਈ ਆਪਣਾ ਨਿਤਨੇਮ, ਕੋਈ ਜਪਜੀ ਸਾਹਿਬ ਦੇ ਪਾਠ, ਕੋਈ ਕਿਵੇਂ, ਕੋਈ ਕਿਵੇਂ। ਧਰਤੀ ਪੂਜਣ ਯੋਗ ਹੋ ਗਈ ਸਾਧ ਸੰਗਤ ਜੀ, ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਖਾਲੀ ਨਾਂ ਹੀ ਵੱਜ ਗਿਆ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਤਿਨਾਂ ਦੀ ਸੋਭਾ ਜੁਗ ਜੁਗ ਹੋਈ, ਕੋਇ ਨਾ ਮੇਟਣ ਹਾਰਾ। ਈਰਖਾਲੂ ਜੋ ਮਰਜ਼ੀ ਕਰੀ ਜਾਣ, ਪਰ ਜਿਹਨੂੰ ਗੁਰੂ ਰਾਮਦਾਸ ਮਹਾਰਾਜ ਵਡਿਆਈ ਦੇਣ ਤੇ ਆ ਜਾਣ, ਫਿਰ ਸਾਧ ਸੰਗਤ ਉਹ ਵਡਿਆਈ ਰੁਕਦੀ ਨਹੀਂ, ਉਹ ਤਾਂ ਫਿਰ ਤੁਰੀ ਜਾਂਦੀ ਹੈ। ਜਿੱਥੇ ਵੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਨਾਂ ਲੱਗ ਗਿਆ। ਆ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੀ ਮੈਂ ਟੇਪ ਸੁਣ ਰਿਹਾ ਸੀ ਜੀ, ਇਹ ਬਾ ਕਮਾਲ ਸਾਧ ਸੰਗਤ, ਬਾ ਕਮਾਲ ਜੀ। ਉਹਨਾਂ ਨੇ ਦੱਸੀ, ਸ਼੍ਰੀ ਗੰਗਾ ਨਗਰ ਰਾਜਸਥਾਨ, ਉੱਥੇ ਦੇ ਕੁਝ ਪ੍ਰਬੰਧਕ ਨਾ, ਬੜੇ ਧਿਆਨ ਨਾਲ ਸੁਣਿਓ ਜੀ, ਉੱਥੇ ਦੇ ਕੁਝ ਪ੍ਰਬੰਧਕ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਕੋਲ ਆਏ। ਜਦੋਂ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਸਰੀਰਕ ਜਾਮੇ 'ਚ ਸਨ ਜੀ, ਤੇ ਆ ਕੇ ਕਹਿਣ ਲੱਗੇ, ਕਹਿੰਦੇ ਜੀ ਸ਼੍ਰੀ ਗੰਗਾ ਨਗਰ ਇੱਕ ਸਥਾਨ ਹੈ, ਜਗ੍ਹਾ ਵਿਹਲੀ ਪਈ ਹੈ, ਤੇ ਸਾਡਾ ਮਨ ਕੀਤਾ ਪ੍ਰਬੰਧਕਾਂ ਦਾ ਕਿ ਉੱਥੇ ਗੁਰਦੁਆਰਾ ਸਾਹਿਬ ਉਸਾਰੀਏ ਜੀ। ਬਾਬਾ ਕੁੰਦਨ ਸਿੰਘ ਜੀ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਕਹਿਣ ਲੱਗੇ, ਕਹਿੰਦੇ ਠੀਕ ਹੈ, ਫਿਰ ਗੁਰੂ ਸਾਹਿਬ ਕੋਲੋਂ ਆਗਿਆ ਲੈ ਲੈਂਦੇ ਹਾਂ। ਜੇ ਗੁਰੂ ਸਾਹਿਬ ਦੀ ਖੁਸ਼ੀ ਹੋਏਗੀ ਤੇ ਜ਼ਰੂਰ ਸਥਾਨ ਬਣੇ। ਜਦੋਂ ਹੁਕਮਨਾਮਾ ਲਿਆ ਤੇ ਹੁਕਮਨਾਮਾ ਆਇਆ, ਸੰਤਾਂ ਕੇ ਕਾਰਜ ਆਪ ਖਲੋਏ, ਹਰ ਕੰਮ ਕਰਾਵਣ ਆਇਆ। ਬਾਬਾ ਕੁੰਦਨ ਸਿੰਘ ਜੀ ਕਹਿਣ ਲੱਗੇ, ਕਹਿੰਦੇ ਖੁਸ਼ੀਆਂ ਨੇ, ਬਣਾਓ ਗੁਰਦੁਆਰਾ ਸਾਹਿਬ। ਤੇ ਬਾਬਾ ਸੁਖਦੇਵ ਸਿੰਘ ਜੀ, ਮੌਜੂਦਾ ਮਹਾਂਪੁਰਖ ਭੁੱਚੋ ਸਾਹਿਬ, ਇਸ ਵੇਲੇ ਜਿਹੜੇ ਮੌਜੂਦਾ ਮਹਾਂਪੁਰਖ ਨੇ ਭੁੱਚੋ ਸਾਹਿਬ ਦੇ, ਉਸ ਵੇਲੇ ਸਾਧ ਸੰਗਤ ਸੇਵਾਦਾਰ ਸਨ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੇ। ਤੇ ਉਹਨਾਂ ਦੀ ਸੇਵਾ ਲਾਤੀ ਕਿ ਤੁਸੀਂ ਇਹਦੀ ਉਸਾਰੀ ਆਪ ਦੀ ਦੇਖ ਰੇਖ 'ਚ ਕਰੋ। ਹੁਣ ਗੁਰਦੁਆਰਾ ਸਾਹਿਬ ਤਿਆਰ ਹੋ ਰਿਹਾ, ਜਦੋਂ ਬਣ ਕੇ ਤਿਆਰ ਹੋ ਗਿਆ ਨਾ ਸਾਧ ਸੰਗਤ, ਤੇ ਸਾਰੀ ਪ੍ਰਬੰਧਕ ਕਮੇਟੀ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਕੋਲ ਆਈ ਤੇ ਕਹਿਣ ਲੱਗੇ ਜੀ ਗੁਰਦੁਆਰਾ ਸਾਹਿਬ ਬਣ ਕੇ ਤਿਆਰ ਹੋ ਗਿਆ ਹੈ ਤੇ ਗੁਰਦੁਆਰਾ ਸਾਹਿਬ ਦਾ ਨਾਂ ਕੀ ਰੱਖੀਏ? ਤੇ ਬਾਬਾ ਜੀ ਹੱਸ ਕੇ ਕਹਿਣ ਲੱਗੇ, ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਨਾਂ ਰੱਖ ਦਿਓ। ਆਖੋ ਸਤਨਾਮ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਦਾ ਨਾਂ ਰੱਖ ਦਿਓ ਜੀ। ਸਤ ਬਚਨ, ਨਾਂ ਰੱਖਤਾ ਜੀ। ਸਾਧ ਸੰਗਤ, ਉਹਨਾਂ ਕੀ ਸੋਭਾ ਬਈ ਕਮਾਲ ਹੈ। ਦੇਖੋ, ਇਹ ਵਾਕਈ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਬੋਲ ਪ੍ਰਤੱਖ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਇ ਨਾ ਮੇਟਣ ਹਾਰਾ। ਉਹ ਗੁਰਦੁਆਰੇ 'ਚ ਇੰਨਾ ਸੰਗਤ ਦਾ ਇਕੱਠ, ਖਾਲੀ ਬਾਬਾ ਜੀ ਦੇ ਨਾਮ ਕਰਕੇ, ਇੰਨੇ ਪਦਾਰਥਾਂ ਦਾ ਇਕੱਠ, ਮਾਇਆ ਦੇ ਚੜ੍ਹਾਵੇ। ਭਾਈ ਸਾਹਿਬ ਜੀ ਦੱਸਦੇ, ਕਹਿੰਦੇ ਅਸੀਂ ਬੜੀ ਵਾਰੀ ਹਾਜ਼ਰੀਆਂ ਭਰੀਆਂ ਉਸ ਗੁਰਦੁਆਰੇ 'ਚ। ਤੇ ਇੱਕ ਵਾਰੀ ਦਾ ਜ਼ਿਕਰ ਦੱਸਣ ਲੱਗੇ, ਦੇਖੋ ਬਾਬਾ ਦੀਪ ਸਿੰਘ ਦੀ ਕਮਾਈ, ਖਾਲੀ ਕਮਾਈ ਦੀ ਗੱਲ ਕਰ ਰਹੇ ਨੇ। ਕਹਿੰਦੇ ਇੱਕ ਵਾਰੀ ਅਸੀਂ ਕੀਰਤਨ ਕਰਨ ਲਈ ਗਏ ਤੇ ਸਮਾਪਤੀ ਹੋਈ ਨਾ, ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ, ਕਹਿੰਦੇ ਭਾਈ ਸਾਹਿਬ ਜੀ ਥੋੜ੍ਹੀ ਦੇਰ ਰੁਕੋ, ਅਸੀਂ ਬੜੇ ਖਾਸ ਜਿਹੜੇ ਪਤਵੰਤੇ ਸੱਜਣ ਜਿਹੜੇ, ਅਸੀਂ ਉਹਨਾਂ ਨੂੰ ਸਨਮਾਨ ਦੇਣਾ ਹੈ ਜੀ। ਤੇ ਭਾਈ ਸਾਹਿਬ ਨੇ ਦੇਖਿਆ ਵੀ ਅਨਾਉਂਸਮੈਂਟ ਤਾਂ ਕੋਈ ਹੋਈ ਨਹੀਂ, ਕੋਈ ਪਤਵੰਤਾ ਸੱਜਣ ਆਇਆ ਹੋਵੇ। ਕਹਿੰਦੇ ਠੀਕ ਹੈ। ਸਮਾਪਤੀ ਤੋਂ ਬਾਅਦ ਹੁਣ ਕਿਹੜੇ ਪਤਵੰਤੇ ਸੱਜਣਾਂ ਨੂੰ ਬੁਲਾਇਆ ਜੀ? ਉੱਥੇ ਦੇ ਗੁਰਦੁਆਰਾ ਸਾਹਿਬ ਦੇ ਵਜ਼ੀਰਾਂ ਨੂੰ, ਉੱਥੇ ਦੇ ਕੀਰਤਨੀਏ ਸਿੰਘਾਂ ਨੂੰ, ਉੱਥੇ ਦੇ ਸੇਵਾਦਾਰਾਂ ਨੂੰ ਇਹ ਪ੍ਰਬੰਧਕ ਕਮੇਟੀ ਨੇ ਬੁਲਾਇਆ। ਇਹ ਮੈਂ ਇਸ ਥੜੇ ਤੋਂ ਸਾਧ ਸੰਗਤ ਇੱਕ ਬੇਨਤੀ ਰੂਪ ਸੁਨੇਹਾ ਮੈਂ ਦੇਣਾ, ਇਹੋ ਜਿਹੀ ਪ੍ਰਬੰਧਕ ਕਮੇਟੀਆਂ ਚਾਹੀਦੀਆਂ ਸਾਨੂੰ। ਆਖੋ ਸਤਨਾਮ। ਇਹੋ ਜਿਹੀਆਂ ਪ੍ਰਬੰਧਕ ਕਮੇਟੀਆਂ ਸਾਨੂੰ ਚਾਹੀਦੀਆਂ।
ਉਹਨਾਂ ਨੂੰ ਪਤਵੰਤੇ ਸੱਜਣ ਕਹਿ ਕੇ ਪ੍ਰਬੰਧਕ ਕਮੇਟੀ ਨੇ ਸਨਮਾਨਿਆ। ਕਿਹਨਾਂ ਨੂੰ ਜੀ? ਜਿਹੜੇ ਗੁਰੂ ਘਰ ਦੇ, ਉਸ ਗੁਰੂ ਘਰ ਦੇ ਵਜ਼ੀਰ ਸਨ, ਕੀਰਤਨੀਏ ਸਿੰਘ ਸਨ, ਸੇਵਾਦਾਰ ਜਿਹੜੇ ਉੱਥੇ ਦੇ ਸਤਸੰਗ, ਉਹਨਾਂ ਨੂੰ ਸਟੇਜ ਤੇ ਬੁਲਾਇਆ, ਇੱਕ ਇੱਕ ਨਾਂ ਲੈ ਕੇ ਸਟੇਜ ਤੇ ਬੁਲਾਇਆ। ਤੇ ਭਾਈ ਸਾਹਿਬ ਜੀ ਨੂੰ ਨਾ ਇੱਕ ਇੱਕ ਫਾਈਲ ਦੇਈ ਗਏ ਜੀ ਵੀ ਭਾਈ ਸਾਹਿਬ ਜੀ, ਆਹ ਇੱਕ ਫਾਈਲ, ਆਪ ਜੀ ਇਹਨਾਂ ਨੂੰ ਸਨਮਾਨ ਦਿਓ। ਭਾਈ ਸਾਹਿਬ ਫਾਈਲ ਦਿੰਦੇ ਗਏ। ਬਾਅਦ ਚ ਪੁੱਛਿਆ, ਕਹਿੰਦੇ ਫਾਈਲ 'ਚ ਹੈ ਕੀ ਹੈ? ਸੁਣਿਓ ਧਿਆਨ ਦੇ ਨਾਲ। ਕਹਿੰਦੇ ਜੀ ਇਹ ਫਾਈਲ 'ਚ ਹੈ ਕੀ ਹੈ? ਤੇ ਪ੍ਰਬੰਧਕਾਂ ਨੇ ਦੱਸਿਆ, ਕਹਿੰਦੇ ਭਾਜੀ ਇਹ ਫਾਈਲ ਦੇ ਵਿੱਚ 100-100 ਗਜ ਦੇ ਪਲਾਟਾਂ ਦੀ ਰਜਿਸਟਰੀਆਂ ਨੇ। ਆਖੋ ਸਤਨਾਮ।
ਵਾਹਿਗੁਰੂ।
ਕਹਿੰਦੇ ਉਹ ਅਸੀਂ ਇਹਨਾਂ ਸੇਵਾਦਾਰਾਂ ਨੂੰ, ਗੁਰੂ ਕੇ ਕੀਰਤਨੀਆਂ ਨੂੰ ਔਰ ਗੁਰੂ ਕੇ ਵਜ਼ੀਰਾਂ ਨੂੰ ਇੱਥੋਂ ਦੇ ਰਹੇ ਹਾਂ। 100-100 ਗਜ ਦੇ ਪਲਾਟਾਂ ਦੀ ਰਜਿਸਟਰੀਆਂ ਉਹਨਾਂ ਦੇ ਨਾਂ। ਭਾਈ ਸਾਹਿਬ ਕਹਿੰਦੇ ਮੈਂ ਬੜਾ ਹੈਰਾਨ ਹੋਇਆ। ਪਹਿਲੀ ਵਾਰੀ ਭਾਈ ਸਾਹਿਬ ਕਹਿੰਦੇ ਮੈਂ ਵੇਖਿਆ ਹੈ ਵੀ ਪ੍ਰਬੰਧਕ ਕਮੇਟੀ ਨੇ 100-100 ਗਜ ਦੇ ਪਲਾਟ ਦਿੱਤੇ ਹੋਣ ਗੁਰੂ ਕੇ ਵਜ਼ੀਰਾਂ ਨੂੰ, ਕਮਾਲ ਹੋ ਗਈ। ਤੇ ਕਹਿਣ ਲੱਗੇ ਵੀ ਆਹ ਸੋਚ ਤੁਹਾਡੀ ਕਿਵੇਂ? ਤੇ ਪ੍ਰਬੰਧਕ ਕਮੇਟੀ ਕਹਿਣ ਲੱਗੀ, ਕਹਿੰਦੇ ਭਾਈ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਕਮਾਈਆਂ ਵੇਖੋ। ਕਹਿੰਦੇ ਨਾ ਇੱਥੇ ਸੰਗਤਾਂ ਦਾ ਘਾਟਾ ਜੇ ਤੇ ਨਾ ਇੱਥੇ ਕੋਈ ਬਾਬਾ ਦੀਪ ਸਿੰਘ ਨੇ ਮਾਇਆ ਦਾ ਘਾਟਾ ਰੱਖਿਆ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।
ਕਹਿੰਦੇ ਇੰਨੀ ਮਾਇਆ ਦਾ ਚੜ੍ਹਾਵਾ ਹੈ ਇੱਥੇ, ਤੁਹਾਨੂੰ ਦੱਸ ਨਹੀਂ ਸਕਦੇ। ਤੇ ਅਸੀਂ ਕਿਹਾ ਜੀ ਵੀ ਹੁਣ ਜਗ੍ਹਾ ਵਧਾ ਲਈ, ਬੜੀ ਵਧਾਣੀ ਸੀ, ਗੁਰਦੁਆਰਾ ਸਾਹਿਬ ਵੀ ਬੜਾ ਸੋਹਣਾ ਵੱਧ ਗਿਆ, ਲੰਗਰ ਹਾਲ ਵੀ ਬਣ ਗਿਆ, ਹਰ ਚੀਜ਼ ਬਣ ਗਈ, ਹੁਣ ਕਰੀਏ ਕੀ ਇੰਨੀ ਮਾਇਆ ਨੂੰ? ਤੇ ਬਾਬਾ ਜੀ ਨੇ ਆਪ ਸੁਮੱਤ ਪਾਈ, ਉਹ ਜਿਹੜੇ ਇਸ ਘਰ ਦੇ ਵਿੱਚ ਸੇਵਾਦਾਰ ਸੇਵਾ ਕਰਦੇ ਪਏ ਨੇ, ਭਾਵੇਂ ਕੀਰਤਨ ਰੂਪ 'ਚ, ਭਾਵੇਂ ਗ੍ਰੰਥੀ ਸਾਹਿਬਾਨਾਂ ਦੇ ਰੂਪ ਦੇ ਵਿੱਚ, ਭਾਵੇਂ ਸੇਵਾਦਾਰਾਂ ਦੇ ਰੂਪ ਦੇ ਵਿੱਚ, ਭਾਵੇਂ ਉਹ ਦੇਗ ਵਾਲਾ ਹੈ ਉਹਦੇ ਰੂਪ ਦੇ ਵਿੱਚ, ਕਹਿੰਦੇ ਇਹ ਬਾਬਾ ਜੀ ਨੇ ਆਪ ਸੁਮੱਤ ਪਾਈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ, ਕਹਿੰਦੇ ਆਹ ਜਿਹੜੀ ਮਾਇਆ ਉਹਨਾਂ ਤੇ ਲਾਈ ਜਾਵੇ। ਆਖੋ ਸਤਨਾਮ। ਇਹ ਮਾਇਆ ਉਹਨਾਂ ਤੇ ਲਾਈ ਜਾਵੇ। ਕਹਿੰਦੇ ਫਿਰ ਇਹ ਮਾਇਆ ਉਹਨਾਂ ਤੇ ਲਾਈ। ਫਿਰ ਭਾਈ ਸਾਹਿਬ ਜੀ ਨੇ ਦੱਸਿਆ, ਕਹਿੰਦੇ ਇੰਨੀ ਮਾਇਆ ਦਾ ਚੜ੍ਹਾਵਾ ਕਿ ਗੰਗਾ ਨਗਰ ਸ਼ਹਿਰ ਦੇ ਜਿਹੜੇ ਹਸਪਤਾਲ ਨੇ, ਉੱਥੇ ਜਾ ਕੇ ਪ੍ਰਬੰਧਕ ਕਮੇਟੀ ਸਾਧ ਸੰਗਤ ਮਰੀਜ਼ਾਂ ਲਈ ਲੰਗਰ ਦਾ ਇੰਤਜ਼ਾਮ, ਹੋਰ ਕਈ ਅਦਾਰਿਆਂ ਦੇ ਵਿੱਚ ਇਹ ਸਾਧ ਸੰਗਤ ਸੇਵਾ, ਬੱਚਿਆਂ ਵਾਸਤੇ ਜਿਹੜੇ ਆਈਲੈਟਸ ਕਰਨਾ ਚਾਹੁੰਦੇ ਜਾਂ ਕੋਈ ਮਹਿੰਗੇ ਕੋਰਸ ਕਰਨਾ ਚਾਹੁੰਦੇ ਨੇ, ਔਰ ਜਿਹੜੇ ਬੱਚਿਆਂ ਦੇ ਕੋਲ ਮਾਇਆ ਨਹੀਂ ਹੈ, ਉਹਨਾਂ ਨੂੰ ਇਹ ਸਾਧ ਸੰਗਤ ਪੜ੍ਹਾਉਂਦੇ ਨੇ, ਉਹਨਾਂ ਦੀ ਫੀਸਾਂ ਦਿੰਦੇ ਨੇ। ਮਤਲਬ ਮੈਂ ਭਾਈ ਸਾਹਿਬ ਦੀ ਟੇਪ ਸੁਣੀ ਸੀ ਜੀ, ਜੋ ਭਾਈ ਸਾਹਿਬ ਨੇ ਦੱਸਿਆ, ਕਹਿੰਦੇ ਆਹ ਪ੍ਰਬੰਧ ਉੱਥੇ ਕਹਿੰਦੇ ਵੇਖੋ, ਇੱਕ ਬਾਬਾ ਦੀਪ ਸਿੰਘ ਜੀ ਦਾ ਨਾਮ ਵਜਿਆ ਜੀ, ਹਲੇ ਬਾਬਾ ਦੀਪ ਸਿੰਘ ਚਰਨ ਨਹੀਂ ਪਏ, ਹਲੇ ਉਸ ਸਥਾਨ ਤੇ ਬਾਬਾ ਜੀ ਦੇ ਆਪ ਦੇ ਚਰਨ ਨਹੀਂ, ਖਾਲੀ ਨਾਂ ਵੱਜਦਾ ਪਿਆ। ਉਹ ਨਾਂ ਵੱਜਦਾ ਪਿਆ, ਨਾ ਉੱਥੇ ਸੰਗਤ ਦੀ ਕਮੀ ਆ ਰਹੀ ਤੇ ਨਾ ਉੱਥੇ ਮਾਇਆ ਦੀ ਕਮੀ। ਇਹ ਹੈ ਬਰਕਤ ਧੰਨ ਧੰਨ ਬਾਬਾ ਦੀਪ ਸਿੰਘ ਦੇ ਨਾਂ ਦੀ। ਆਖੋ ਸਤਨਾਮ।
ਸਤਿ ਸ੍ਰੀ ਅਕਾਲ।